ਖੇਤਰ ਦੇ ਸ਼ਿਵ ਭੋਲੇ ਵੈਲਫੇਅਰ ਕਲੱਬ ਟੇਡੇਵਾਲ ਵੱਲੋਂ ਖੇਤਰ ਦੇ ਵੱਖ-ਵੱਖ ਪਿੰਡਾਂ ਦੇ ਗੁੱਜਰ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਪੰਜਾਬ ਪੁਲਿਸ 'ਚ ਸਬ ਇੰਸਪੈਕਟਰ ਚੁਣੇ ਗਏ ਤਿੰਨ ਨੌਜਵਾਨਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਕਲੱਬ ਦੇ ਪ੍ਰਧਾਨ ਸ਼ਿੰਦਰਪਾਲ ਚੌਹਾਨ ਦੁਬਈ ਦੀ ਅਗਵਾਈ 'ਚ ਆਯੋਜਿਤ ਇਸ ਸਨਮਾਨ ਸਮਾਰੋਹ ਦੌਰਾਨ ਖੇਤਰ ਦੇ ਪਿੰਡ ਕਾਂਗੜ ਦੇ ਕਮਲ ਚੌਹਾਨ, ਕਰਤਾਰਪੁਰ ਦੇ ਹਰਦੀਪ ਭਾਟੀਆ ਤੇ ਸੀਪੀ ਭੁੰਬਲਾ ਝਾਂਡੀਆਂ ਨੂੰ ਉਹਨਾਂ ਦੀ ਹਾਲ 'ਚ ਹੀ ਪੰਜਾਬ ਪੁਲਿਸ 'ਚ ਐਸਆਈ ਵਜੋਂ ਨਿਯੁਕਤੀ ਹੋਣ ਤੇ ਸਨਮਾਨ ਚਿੰਨ੍ਹ ਤੇ ਸਰੋਪਾ ਭੇਟ ਕਰਕੇ ਸਨਮਾਨ ਕੀਤਾ ਗਿਆ। ਇਸ ਮੌਕੇ ਗੱਲ ਕਰਦਿਆਂ ਸ਼ਿੰਦਰਪਾਲ ਚੌਹਾਨ ਤੇ ਸਾਬਕਾ ਸਰਪੰਚ ਰੋਸ਼ਨ ਲਾਲ ਚੌਹਾਨ ਨੇ ਕਿਹਾ ਕਿ ਪਹਿਲਾਂ ਸਮੇਂ 'ਚ ਸਾਡੀ ਬਰਾਦਰੀ ਨੇ ਬੜਾ ਕਠਿਨ ਸਮਾਂ ਬਤੀਤ ਕੀਤਾ ਹੈ, ਪਰੰਤੂ ਹੁਣ ਸਾਡੇ ਬੱਚੇ ਪੜ੍ਹ ਲਿਖ ਕੇ ਲਗਾਤਾਰ ਉੱਚੇ ਅਹੁਦਿਆਂ ਤੇ ਬਿਰਾਜਮਾਨ ਹੋ ਰਹੇ ਹਨ, ਜੋ ਕਿ ਸਾਡੇ ਲਈ ਵੱਡੇ ਮਾਣ ਦੀ ਗੱਲ ਹੈ। ਤੇ ਹੁਣ ਇਹਨਾਂ ਨੌਜਵਾਨਾਂ ਨੇ ਵੀ ਆਪਣੀ ਕਾਬਲੀਅਤ ਦੇ ਦਮ ਤੇ ਜੋ ਪ੍ਰਾਪਤੀ ਕੀਤੀ ਹੈ, ਉਸ ਨਾਲ ਸਮੁੱਚੀ ਬਰਾਦਰੀ ਦਾ ਮਾਣ ਵਧਿਆ ਹੈ ਤੇ ਆਸ ਕਰਦੇ ਹਾਂ ਕਿ ਭਵਿੱਖ 'ਚ ਹੋਰ ਵੀ ਬੱਚੇ ਵੱਡੀਆਂ ਪੁਲਾਂਘਾਂ ਪੱਟਣਗੇ। ਇਸ ਦੌਰਾਨ ਸਨਮਾਨ ਪ੍ਰਾਪਤ ਕਰਨ ਮੌਕੇ ਇਹਨਾਂ ਨੌਜਵਾਨਾਂ ਨੇ ਵੈਲਫੇਅਰ ਕਲੱਬ ਦੇ ਮੈਂਬਰਾਂ ਅਤੇ ਬਰਾਦਰੀ ਦੇ ਹੋਰਨਾਂ ਪਤਵੰਤਿਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾ ਕੇ ਗੁੱਜਰ ਸਮਾਜ ਦਾ ਨਾਮ ਹੋਰ ਉੱਚਾ ਚੱਕਣਗੇ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਅ, ਸਭ ਤੋਂ ਪਹਿਲਾਂ ਤਾਂ ਮੈਂ ਅ, ਤੁਹਾਡਾ ਔਰ ਤੁਹਾਡੇ ਚੈਨਲ ਦਾ ਬਹੁਤ ਬਹੁਤ thank you ਕਰਦਾ ਕਿ ਤੁਸੀਂ ਅੱਜ ਸਾਡੇ ਇੱਥੇ ਇੱਕ ਸੱਦੇ 'ਤੇ ਕਵਰੇਜ ਲਈ ਪਹੁੰਚੇ ਹੋ। ਸੋ ਉਸ ਤੋਂ ਬਾਅਦ ਮੈਂ thank you ਕਰਦਾ ਸਾਰਾ ਅ, ਸਾਡਾ ਜਿਹੜਾ ਸ਼ਿਵ ਭੋਲੇ ਵੈਲਫੇਅਰ ਕਲੱਬ ਟੇਡੇਵਾਲ, ਅ, ਸਾਡੇ ਮਾਮਾ ਜੀ ਸ਼ਿੰਦਰਪਾਲ, ਨਾਨਾ ਜੀ ਰੋਸ਼ਨ ਲਾਲ ਅਤੇ ਹੋਰ ਵੀ ਸਾਰੇ ਜਿਹੜੇ ਪਤਵੰਤੇ ਨੇ। ਸੋ ਇਹਨਾਂ ਦਾ ਬਹੁਤ ਬਹੁਤ thank you ਕਰਦੇ ਹਾਂ ਅਤੇ ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਅ, ਇੰਨਾ ਮਾਣ ਬਖਸ਼ਿਆ ਅਤੇ ਆਹ ਸਨਮਾਨ ਚਿੰਨ੍ਹ ਸਾਡੇ ਨਾਲ ਸਬ ਇੰਸਪੈਕਟਰ ਕਮਲ ਚੌਹਾਨ ਜੀ ਅਤੇ ਨਾਲ ਮੇਰਾ ਭਰਾ ਸਬ ਇੰਸਪੈਕਟਰ ਸੀ ਪੀ ਭੁੰਬਲਾ, ਜੋ ਅੱਜ ਕੁਛ ਕਾਰਨਾਂ ਕਰਕੇ ਨਹੀਂ ਪਹੁੰਚ ਸਕਿਆ। ਸੋ ਅਸੀਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ thank you ਕਰਦੇ ਹਾਂ ਔਰ ਇਹਨਾਂ ਦੀਆਂ ਆਸਾਂ 'ਤੇ ਬਿਲਕੁਲ ਅਸੀਂ ਜਿਹੜਾ ਸਿਸਟਮ ਦੇ ਵਿੱਚ ਜਾ ਕੇ, ਮਹਿਕਮੇ 'ਚ ਜਾ ਕੇ ਖਰੇ ਉਤਰਾਂਗੇ। ਸੋ ਬਹੁਤ ਬਹੁਤ thank you.
ਸਭ ਤੋਂ ਪਹਿਲਾਂ ਮੈਂ ਉਸ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੁੰਦਾ, ਜਿਹਨੇ ਸਾਨੂੰ ਅੱਜ ਇਹ ਸਨਮਾਨ ਕਰਨ ਦਾ ਇਹਨਾਂ ਨੌਜਵਾਨਾਂ ਨੂੰ ਮੌਕਾ ਦਿੱਤਾ ਹੈ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਬਰਾਦਰੀ ਦਾ ਬੇਸ ਕੰਮ ਸੀ, ਉਹ ਬਹੁਤ ਸਖਤ ਮਿਹਨਤ ਦਾ ਰਿਹਾ, ਲੇਕਿਨ ਅੱਗੇ ਤੋਂ ਅੱਗੇ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਬੱਚੇ ਪੜ੍ਹ ਲਿਖ ਕੇ ਅੱਛੇ ਅਹੁਦਿਆਂ 'ਤੇ ਜਾ ਰਹੇ ਹੈ। ਉਸੇ ਤਰ੍ਹਾਂ ਇਹ ਸਾਡੇ ਨੌਜਵਾਨ ਸਾਡੇ ਇਲਾਕੇ ਦੇ ਹਰਦੀਪ ਭਾਟੀਆ, ਇਹ ਬੇਟਾ ਜੀ ਅਤੇ ਮੁੰਡਾ ਓਂਕਾਰ ਦਾ ਭੁੰਬਲੇ ਦਾ ਝਾਂਡੀਆਂ ਵਾਲਾ, ਇਹ ਤਿੰਨੇ ਬੱਚੇ ਸਾਡੇ ਇਲਾਕੇ ਦੇ ਸਬ ਇੰਸਪੈਕਟਰ ਸਿਲੈਕਟ ਹੋਏ ਆ, ਜਿਹੜੀ ਕਿ ਸਾਡੇ ਇਲਾਕੇ ਵਾਸਤੇ, ਸਾਡੀ ਬਰਾਦਰੀ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਖੁਸ਼ੀ ਵਾਲੀ ਗੱਲ ਹੈ।
ਇਸੇ ਤਰ੍ਹਾਂ ਬਲਾਚੌਰ ਏਰੀਏ ਤੋਂ ਵੀ ਅੱਠ ਨੌ ਬੱਚੇ ਭਰਤੀ ਹੋਏ ਆ, ਉਹ ਵੀ ਸਾਡੇ ਬੱਚੇ ਆ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਬੁਲਾ ਕੇ ਸਨਮਾਨ ਦੇਵਾਂਗੇ। ਅੱਜ ਕਿਸੇ ਕਾਰਨ ਉਹ ਮੁੰਡਾ ਜਿਹੜਾ ਸੀ ਪੀ ਭੂੰਬੜਾ ਨਹੀਂ ਆ ਪਾਇਆ, ਉਹਨਾਂ ਦਾ ਸਨਮਾਨ ਚਿੰਨ੍ਹ ਵੀ ਅਸੀਂ ਇਹਨਾਂ ਨੌਜਵਾਨਾਂ ਕੋਲ ਹੀ ਦੇ ਰਹੇ ਹਾਂ। ਅਤੇ ਸਾਡੇ ਵੱਲੋਂ ਹਮੇਸ਼ਾ, ਸਾਡੇ ਸ਼ਿਵ ਭੋਲੇ ਕਲੱਬ ਟੇਢੇਵਾਲ ਪੱਤੀ ਵੱਲੋਂ ਹਮੇਸ਼ਾ, ਖਾਸ ਕਰਕੇ ਸ਼ਿੰਦਰਪਾਲ ਜਿਹੜਾ ਕਿ ਇਸ ਕਲੱਬ ਦਾ ਪ੍ਰਧਾਨ ਹੈ, ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਨੌਜਵਾਨਾਂ ਨੂੰ ਪ੍ਰਮੋਟ ਕਰੀਏ, ਖੇਡਾਂ ਵੱਲ ਪ੍ਰਮੋਟ ਕਰੀਏ, ਹੋਰ ਅੱਛੇ ਕੰਮਾਂ ਵੱਲ ਪ੍ਰਮੋਟ ਕਰੀਏ ਔਰ ਪ੍ਰਭੂ ਪਿਤਾ ਪਰਮਾਤਮਾ ਦੇ ਚਰਨਾਂ ਦੀ ਜਿਹੜੀ ਹੈ ਉਹਦੇ ਵਿੱਚ ਵੀ ਅਸੀਂ ਸਾਰੇ ਇਹ ਕੋਸ਼ਿਸ਼ ਸਾਡੀ ਰਹਿੰਦੀ ਹੈ ਹਮੇਸ਼ਾ ਕਿ ਅਸੀਂ ਨੌਜਵਾਨਾਂ ਨੂੰ ਅੱਗੇ ਪ੍ਰਮੋਟ ਕਰੀਏ। ਅੱਜ ਸਾਨੂੰ ਇਹ ਸੁਨਹਿਰਾ ਮੌਕਾ ਮਿਲਿਆ, ਜਿਹਦਾ ਅਸੀਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ ਅਤੇ ਅੱਗੇ ਵੀ ਅਸੀਂ ਚਾਹਾਂਗੇ ਕਿ ਜੇ ਪਰਮਾਤਮਾ ਜਿਨ੍ਹਾਂ ਵੀ ਬੱਚਿਆਂ ਨੂੰ ਮੌਕਾ ਦੇਵੇ, ਅਸੀਂ ਆਪਣੀ ਵੱਲੋਂ ਇਸ ਫੇਰ ਵੀ ਦੁਬਾਰਾ ਜਿਹੜਾ ਹੈ ਨਾ ਭਰਪੂਰ ਕੋਸ਼ਿਸ਼ ਕਰਾਂਗੇ। ਤੁਹਾਡਾ ਤੁਹਾਡਾ ਅਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ।